ਰਾਜਨੀਤੀ ਵਿੱਚ ਰਾਜਨੇਤਾਵਾਂ ਐਸਾ ਖੌਰੂ ਪਾਇਆ, ਹਿੰਦੁਸਤਾਨ ਦੇ ਟੁਕੜੇ ਕਰਕੇ ਪਾਕਿਸਤਾਨ ਬਣਾਇਆ। ਵਾਂਗ ਭਰਾਵਾਂ ਰਹਿੰਦੇ ਰਲ ਕੇ ਸਾਰੇ ਸੀ ਹਮਸਾਏ, ਪਰ ਹਮਸਾਏ ਦਾ ਹੀ ਵੈਰੀ ਬਣ ਗਿਆ ਸੀ ਹਮਸਾਇਆ। ਪਰ ਹਮਲਾਏ ਦਾ ਹੀ ਵੈਰੀ ਬਣ ਗਿਆ ਸੀ ਹਮਸਾਇਆ। ਉਧਰੋਂ ਉੱਜੜ ਇੱਧਰ ਆਏ, ਇੱਧਰੋਂ ਉੱਜੜ ਉਧਰ, ਆਪਸ ਵਿੱਚ ਹੀ ਕੱਟ ਵੱਢ ਕੀਤੀ, ਜ਼ਰਾ ਤਰਸ ਨਾ ਆਇਆ। ਤਿੰਨ ਭਰਾਵਾਂ ਵਿੱਚੋਂ ਦੋ ਨੇ ਮੁਲਕ ਬਣਾ ਲਏ ਆਪਣੇ, ਪਰ ਕੇਵਲ ਵਿਸ਼ਵਾਸ 'ਚ ਆ ਕੇ ਇੱਕ ਨੇ ਸਮਾਂ ਗਵਾਇਆ। ਫੇਰ ਸੈਂਤੀਆਂ ਸਾਲਾਂ ਮਗਰੋਂ ਆਇਆ ਸੰਨ ਚੁਰਾਸੀ, ਕਿਸੇ ਨਾਰਦ ਨੇ ਸ਼ਿਵਾ ਦਾ ਡੌਰੂ ਦਿੱਲੀ ਜਾ ਖੜਕਾਇਆ। ਇਹ ਨਹੀਂ ਉਹ ਸਨ ਦੰਗੇ, ਸੀ ਨਸਲਕੁਸ਼ੀ ਦਾ ਮਸਲਾ। ਬਹੁ ਗਿਣਤੀ ਬਣ ਗਈ ਜਨੂਨੀ, ਅਮਨ ਨੂੰ ਲਾਂਬੂ ਲਾਇਆ। ਰੱਜ ਕੇ ਲੁੱਟਿਆ, ਰੱਜ ਕੇ ਕੁੱਟਿਆ, ਟਾਇਰ ਗਲਾਂ ਵਿੱਚ ਪਾ ਕੇ, ਉਸ ਉੱਪਰ ਪੈਟਰੋਲ ਛਿੜਕ ਕੇ ਅੱਗ ਦੇ ਵਿੱਚ ਮਚਾਇਆ। ਸੜਦਾ ਤੱਕ ਸਰਦਾਰ ਚੁਰਾਹੇ ਪਏ ਜਨੂਨੀ ਹੱਸਦੇ, ਕਹਿੰਦੇ ਵੇਖੋ ਸਿੱਖੜੇ ਕਿੰਨਾ ਵਧੀਆ ਭੰਗੜਾ ਪਾਇਆ। ਗਾਂਧੀ ਮਾਰਿਆ ਇੱਕ ਮਰਹੱਟੇ ਨੱਥੂ ਰਾਮ ਬ੍ਰਾਹਮਣ, ਗਾਂਧੀ ਮਾਰਿਆ ਇੱਕ ਮਰਹੱਟੇ ਨੱਥੂ ਰਾਮ ਬ੍ਰਾਹਮਣ, ਉਦੋਂ ਨਾ ਮਰਿਆ ਕੋਈ ਬ੍ਰਾਹਮਣ, ਨਾ ਹੀ ਸ਼ੋਰ ਮਚਾਇਆ। ਸਿੱਖਾਂ ਦੇ ਦਰਬਾਰ ਸਾਹਿਬ ਤੇ ਇੰਦਰਾ ਫੌਜ ਚੜ੍ਹਾਈ, ਦੋ ਸਿੱਖ ਪੁਲਸੀਆਂ ਮਾਰ ਗੋਲੀਆਂ ਉਸ ਨੂੰ ਪਾਰ ਬੁਲਾਇਆ। ਇੱਕ ਪਾਰਟੀ ਦਿਆਂ ਨੇਤਾਵਾਂ ਸ਼ਰਮ ਦੀ ਲੋਈ ਲਾ ਕੇ, ਇੱਕ ਪਾਰਟੀ ਦਿਆਂ ਨੇਤਾਵਾਂ ਸ਼ਰਮ ਦੀ ਲੋਈ ਲਾ ਕੇ, ਝੁੱਗੀਆਂ ਝੌਂਪੜੀਆਂ ਵਿੱਚ ਜਾ ਕੇ ਭੁੱਖਿਆਂ ਨੂੰ ਭੜਕਾਇਆ। ਕਿਸੇ ਵੀ ਦੋਸ਼ੀ ਤਾਈਂ ਅੱਜ ਤੱਕ ਮਿਲੀਆਂ ਨਹੀਂ ਸਜ਼ਾਵਾਂ, ਇਹ ਦੋਹਰਾ ਕਿਰਦਾਰ ਹਕੂਮਤ ਹਿੰਦ ਦੀ ਇਉਂ ਨਿਭਾਇਆ। ਅੱਤਵਾਦੀ ਵੱਖਵਾਦੀ ਕਹਿ ਕੇ ਸਿੱਖ ਕੌਮ ਨੂੰ ਭੰਡਿਆ, ਅੱਤਵਾਦੀ ਵੱਖਵਾਦੀ ਕਹਿ ਕੇ ਸਿੱਖ ਕੌਮ ਨੂੰ ਭੰਡਿਆ, ਪਰ ਮਿਲਿਆ ਇਨਸਾਫ ਅਜੇ ਨਾ ਸੁਣ ਸੱਚ ਨਿਰਦੋਸ਼ ਸੁਣਾਇਆ। ਪਰ ਮਿਲਿਆ ਇਨਸਾਫ ਅਜੇ ਨਾ ਸੱਚ ਨਿਰਦੋਸ਼ ਸੁਣਾਇਆ।